ਹਾਂਜੀ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ YouTube channel kabaddi star ਸੱਤ ਤੇ। ਇਸ ਵੀਡੀਓ ਵਿੱਚ ਤੁਹਾਨੂੰ ਦੱਸਾਂਗੇ ਅਮਰੀਕਾ ਵਿੱਚ ਅਗਲਾ ਕਬੱਡੀ ਕੱਪ ਕਦੋਂ ਹੋਵੇਗਾ। ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ। ਅਮਰੀਕਾ ਵਿੱਚ ਅਗਲਾ ਕਬੱਡੀ ਕੱਪ ਸਾਊਥ ਬੈਂਡ ਵਿੱਚ ਸੰਤ ਬਾਬਾ ਪ੍ਰੇਮ ਸਿੰਘ ਜੀ ਸਪੋਰਟਸ ਕਬੱਡੀ ਕਲੱਬ ਸਾਊਥ ਬੈਂਡ ਵੱਲੋਂ ਕਰਵਾਇਆ ਜਾਵੇਗਾ। ਇਸ ਕਬੱਡੀ ਕੱਪ ਤੇ ਚਾਰ ਟੀਮਾਂ ਖੇਡਣਗੀਆਂ: ਸੰਦੀਪ ਨੰਗਲ ਅੰਬੀਆਂ ਕਬੱਡੀ ਕਲੱਬ ਬੇਰੀਆ, ਮੈਟਰੋ ਨਿਊਯਾਰਕ ਕਬੱਡੀ ਕਲੱਬ, ਬਾਬਾ ਸੰਗ ਜੀ ਕਬੱਡੀ ਕਲੱਬ ਤੇ ਹਰਖੋਵਾਲ ਕਬੱਡੀ ਕਲੱਬ। ਇਹ ਚਾਰ ਟੀਮਾਂ ਇਸ ਕਬੱਡੀ ਕੱਪ ਤੇ ਖੇਡਣਗੀਆਂ। ਇਸ ਕਬੱਡੀ ਕੱਪ ਦਾ live live kabaddi YouTube channel ਤੇ ਚੱਲੇਗਾ। ਇਸ ਕਬੱਡੀ ਕੱਪ ਤੇ ਸਾਰੇ ਹੀ ਸੁਪਰਸਟਾਰ ਪਲੇਅਰ ਖੇਡਣਗੇ। ਜੇਕਰ ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰੋ। ਕਬੱਡੀ ਦੀ ਹੋਰ ਅਪਡੇਟ ਲਈ ਸਾਡੇ YouTube channel ਨੂੰ ਸਬਸਕ੍ਰਾਈਬ ਕਰੋ ਤਾਂ ਕਿ ਆਉਣ ਵਾਲੀ ਵੀਡੀਓ ਤੁਹਾਡੇ ਕੋਲ ਸਭ ਤੋਂ ਪਹਿਲਾਂ ਪਹੁੰਚ ਸਕੇ।